ਭਾਜੀ, ਕਦੋਂ ਪਹਿਲਾ ਮੈਚ ਖੇਡਿਆ ਸੀਗਾ, ਕੀ ਕਹਾਣੀ ਹੈ ਤੁਹਾਡੀ?
ਮੇਰਾ ਪਹਿਲਾ ਮੈਚ, ਫਸਟ ਮੈਚ ਮੇਰਾ ਦੋ ਹਜ਼ਾਰ ਸੋਲਾਂ ਵਿੱਚ ਹੋਇਆ ਸੀ, ਇੰਡੀਆ ਵਰਸਸ ਨੇਪਾਲ।
ਅਹ ਕਹਿ ਰਹੇ ਹਾਂ ਕਿ ਤੁਸੀਂ ਅੱਗੇ ਵਧੋ, ਆਪਣੀ ਖੇਡਾਂ ਦੇ ਵਿੱਚ ਨਾਂ ਬਣਾਓ, ਤੁਹਾਨੂੰ ਸਹੂਲਤਾਂ ਦਿੱਤੀਆਂ ਜਾਣਗੀਆਂ, ਲੇਕਿਨ ਇੰਨੇ ਢੇਰ ਲੈ ਕੇ, ਮੈਡਲ ਲੈ ਕੇ ਤੁਸੀਂ ਅੱਜ ਘਰੇ ਬੈਠੇ ਹੋ।
ਫਿਰ ਵੀ ਅਸੀਂ ਆਪਣਾ ਮਨ ਪੱਕਾ ਕਰਕੇ ਰੱਖਿਆ ਆ, ਕੋਈ ਗੱਲ ਨਹੀਂ, ਕਿਸੇ ਟਾਈਮ ਤਾਂ ਕਦੀ ਤਾਂ ਸਰਕਾਰ ਸੁਣੂਗੀ। ਅਸੀਂ ਬਸ ਆਪਣਾ ਮਨ ਇਹ ਬਣਾਇਆ ਕਿ ਅਸੀਂ ਦੇਸ਼ ਦਾ ਨਾਂ ਰੋਸ਼ਨ ਕਰਨਾ ਹੀ ਕਰਨਾ, ਆਪਣੇ ਸ਼ਹਿਰ ਦਾ ਨਾਂ ਰੋਸ਼ਨ ਕਰਨਾ ਵਾ। ਇਸ ਮਕਸਦ 'ਤੇ ਅਸੀਂ ਖੇਡਣ ਜਾਂਦੇ ਹਾਂ, ਵਾਪਸ ਆ ਜਾਂਦੇ ਹਾਂ। ਇਹ ਸਰਕਾਰ ਨੂੰ ਇਹ ਕੀ ਕੀ ਕਰੇਗੀ ਜਦੋਂ ਇਹਨੇ ਸਰਟੀਫਿਕੇਟ ਵਿਖਾਤੀ ਆ ਅਤੇ ਉਸ ਤੋਂ ਬਾਅਦ ਬੱਚਿਆਂ ਨੇ ਬਾਹਰ ਹੀ ਜਾਣਾ ਵਾ, ਕਿ ਇਹ ਨਸ਼ੇ ਹੀ ਹਿੱਸਾ ਕਰਨੇ ਆ।
ਕੋਈ ਆਪਣਾ ਸਰਕਾਰੀ ਅਫਸਰ ਲਾਈਕ ਐਸਡੀਐਮ, ਡੀਸੀ ਸਾਹਿਬ ਨਹੀਂ ਆਏ। ਖੁਦ ਇਹ ਚੱਲ ਕੇ ਜਾਂਦਾ ਜੀ ਉੱਥੇ, ਉਹਨਾਂ ਨੂੰ ਆਪ ਜਾ ਕੇ ਦੱਸਦਾ ਜੀ ਕਿ ਮੈਂ ਪਲੇਅਰ ਹਾਂ ਜੀ, ਮੈਂ ਫਿਜ਼ੀਕਲ ਹੈਂਡੀਕੈਪਡ ਇੰਡੀਆ ਦਾ ਪਲੇਅਰ ਹਾਂ, ਮੈਂ international ਮੈਚ ਖੇਡੇ ਆ। ਉਹਨਾਂ ਨੇ ਡਿਗਰੀ ਕੰਪਲਸਰੀ ਕਰਤੀ ਆ। ਪਹਿਲੋਂ ਪਲੱਸ ਟੂ ਤੋਂ ਬਾਅਦ ਬੱਚਾ ਬਾਹਰ ਚੱਲ ਜਾਂਦਾ ਸੀ, ਆਪਣੇ ਕਾਲਜ ਜਿਹੜੇ ਬੰਦ ਹੋ ਜਾਂਦੇ ਸੀਗੇ। ਇਸ ਕਰਕੇ ਭਰੇ ਸਰ, ਲੋਕਾਂ ਨੂੰ ਗੁੰਮਰਾਹ ਨਾ ਕਰੋ। ਇੱਕ ਪਲੇਅਰ ਆ, ਉਹਨੂੰ ਆ ਕੇ ਪ੍ਰੋਤਸਾਹਨ ਦਿਓ।
ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਖੇਡ ਦੇ ਖੇਤਰ ਦੇ ਵਿੱਚ, ਸਪੋਰਟਸ ਦੇ ਖੇਤਰ ਦੇ ਵਿੱਚ ਪੰਜਾਬ ਨੂੰ ਤੇ ਪੂਰੇ ਦੇਸ਼ ਨੂੰ ਅੱਗੇ ਲੈ ਕੇ ਜਾ ਰਹੇ ਹਾਂ ਤੇ ਖਿਡਾਰੀਆਂ ਦੀ ਬਹੁਤ ਵੱਡੇ ਪੱਧਰ ਤੇ ਜਿਹੜੀ ਮਦਦ ਕੀਤੀ ਜਾ ਰਹੀ ਹੈ, ਲੇਕਿਨ ਸਾਰੇ ਜਿਹੜੇ ਦਾਅਵੇ ਨੇ ਉਹ ਝੂਠੇ ਸਾਬਤ ਹੁੰਦੇ ਨਜ਼ਰ ਆਉਂਦੇ ਨੇ। ਜਦੋਂ ਇੱਕ ਤਰਨਤਾਰਨ ਦੇ ਵਿੱਚ ਰਹਿਣ ਵਾਲੇ ਖਿਡਾਰੀ ਦੀ ਕਹਾਣੀ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ, ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਪਹਿਲਾਂ ਢੇਰ ਲੱਗੇ ਹੋਏ ਨੇ ਮੈਡਲਾਂ ਦੇ, international ਮੈਚ ਖੇਡੇ ਨੇ, ਦਿਵਿਆਂਗ ਲੀਗਾਂ ਖੇਡੀਆਂ ਨੇ। ਕਿੰਨਾ ਜਿਹੜਾ ਨਾਮ ਹੋਏਗਾ, ਕਿੰਨੀ ਸਕਿੱਲ ਹੋਏਗੀ ਕਿ ਜਿਹੜੇ ਵਿਦੇਸ਼ਾਂ ਦੇ ਚੱਕਰ ਲਗਾ ਚੁੱਕੇ ਨੇ ਖੇਡ ਦੇ ਮਗਰ, ਲੇਕਿਨ ਫਜੇ ਵੀ ਜਿਹੜੀ ਸਰਕਾਰ ਹੈ ਉਸ ਦਾ ਧਿਆਨ ਨਹੀਂ ਹੈ, ਕੋਈ ਸਹੂਲਤ ਨਹੀਂ ਹੈ। ਮੰਗ ਕੀਤੀ ਜਾ ਰਹੀ ਹੈ ਲਗਾਤਾਰ ਕਿ ਮੇਰੀ ਸਾਰ ਲਿੱਤੀ ਜਾਵੇ, ਕਿਉਂਕਿ ਜਿਹੜਾ ਇੱਕ ਦਿਵਿਆਂਗ ਖਿਡਾਰੀ ਹੈ ਉਸ ਦੀ ਜ਼ਿੰਦਗੀ ਦੇ ਵਿੱਚ ਜੇ ਪਰਮਾਤਮਾ ਨੇ ਐਸੀ ਕਲਾ ਦਿੱਤੀ ਹੈ ਕਿ ਉਸ ਖੇਡ ਪੱਧਰ ਦੇ ਵਿੱਚ ਆਪਣਾ ਨਾਮ ਬਣਾ ਸਕੇ, ਤੇ ਉਸ ਤੋਂ ਇਲਾਵਾ ਉਹ ਕੋਈ ਵੀ ਕੰਮ ਕਰਨਾ ਪਸੰਦ ਕਿਉਂ ਕਰੇਗਾ? ਫਿਰ ਵੀ ਲੇਕਿਨ ਪ੍ਰਾਈਵੇਟ job ਕਰਨੀ ਪੈ ਰਹੀ ਹੈ ਤੇ ਜਦੋਂ ਮੈਚ ਖੇਡਣ ਜਾਂਦੇ ਨੇ ਤਾਂ ਪਿੱਛੋਂ ਵੱਡਾ ਨੁਕਸਾਨ ਹੁੰਦਾ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਵੱਡੇ ਜਿਹੜੇ ਸਰਟੀਫਿਕੇਟ ਵੀ ਪਾਏ ਨੇ international ਮੈਚਾਂ ਦੇ।
ਆਹ ਦੇਖੋ ਸਾਰੇ, ਇਹ ਸਾਰੇ international ਸਰਟੀਫਿਕੇਟ ਹੈਗੇ ਜੀ, ਚਾਰ international ਮੈਚ ਖੇਲੇ ਆ ਮੈਂ ਤੇ ਦੋ ਨੈਸ਼ਨਲ ਮੈਚ ਖੇਲੇ ਆ।
ਇੱਕ ਤਰਫ ਜਿਹੜੇ ਖਿਡਾਰੀ ਨੇ, ਸੋ ਬਿਲਕੁਲ ਇੱਕ ਤਰਫ ਆਪਾਂ ਦੇਖਦੇ ਹਾਂ ਕਰੋੜਾਂ ਰੁਪਏ ਜਿਹੜੇ ਬੋਲੀਆਂ ਲੱਗਦੀਆਂ ਨੇ ਪਲੇਅਰਾਂ ਦੇ ਉੱਪਰ, ਸੋ ਇੱਕ ਤਰਫ ਜਿਹੜੇ ਐਸੇ ਖਿਡਾਰੀ ਨੇ ਜਿਹੜੇ ਘਰ ਵਿੱਚ ਬੈਠੇ ਨੇ।
ਸਰਕਾਰ ਦਾ
ਸਵਾਗਤ ਕਰ ਲੈਂਦੇ ਬਾਜੀ ਬਹੁਤ ਬਹੁਤ। ਕੀ ਨਾਮ ਹੈ ਜੀ ਆਪਣਾ?
ਰਿਤੇਸ਼ ਵਾਲੀਆ ਮੇਰਾ ਨਾਮ ਜੀ।
ਬਾਜੀ, ਕਦੋਂ ਪਹਿਲਾ ਮੈਚ ਖੇਡਿਆ ਸੀਗਾ, ਕੀ ਕਹਾਣੀ ਹੈ ਤੁਹਾਡੀ?
ਮੇਰਾ ਪਹਿਲਾ ਮੈਚ, ਫਸਟ ਮੈਚ ਮੇਰਾ ਦੋ ਹਜ਼ਾਰ ਸੋਲਾਂ ਵਿੱਚ ਹੋਇਆ ਸੀ, ਇੰਡੀਆ ਵਰਸਸ ਨੇਪਾਲ, ਜਦੋਂ ਇੰਡੀਆ ਜਿੱਤ ਕੇ ਆਇਆ ਸੀ। ਅਤੇ ਬਾਅਦ 'ਚੋਂ ਜਿੱਤਣ ਤੋਂ ਬਾਅਦ ਅਸੀਂ ਜਦੋਂ ਆਪਣੇ ਬਾਰੇ ਦੱਸਿਆ ਆਪਣੀ ਮੌਜੂਦਾ ਸਰਕਾਰ ਨੂੰ, ਉਦੋਂ ਅਕਾਲੀ ਸਰਕਾਰ ਹੁੰਦੀ ਸੀ, ਪਰ ਉਹਨਾਂ ਦੇ ਮਤਲਬ ਜਦੋਂ ਉਹਨਾਂ ਨੂੰ ਆਪਣੇ ਜਾ ਕੇ ਦੱਸਿਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਕੋਈ ਹਜੇ ਧਿਆਨ ਨਹੀਂ ਦਿੱਤਾ, ਬਸ ਇਹੀ ਕਹਿ ਦਿੱਤਾ ਕਿ ਤੁਹਾਡੇ ਬਾਰੇ ਸੋਚਾਂਗੇ।
ਸੋਚਿਆ ਫਿਰ ਕਿਸੇ ਨੇ? ਉਸ ਤੋਂ ਬਾਅਦ ਸਰਕਾਰਾਂ ਦੋ ਆ ਗਈਆਂ।
ਉਸ ਤੋਂ ਬਾਅਦ ਤਾਂ ਕਾਂਗਰਸ ਸਰਕਾਰ ਆਈ ਹੈ, ਉਹਨਾਂ ਨੇ ਵੀ ਇਹੀ ਕਿਹਾ ਕਿ ਨਹੀਂ। ਉਸ ਤੋਂ ਬਾਅਦ ਹੁਣ ਤਾਂ ਕਾਂ ਆ ਗਈ ਆਪਣੀ ਆਪ ਪਾਰਟੀ ਆ ਗਈ ਹੈ, ਇਹਨਾਂ ਬਾਰੇ ਵੀ ਹਜੇ ਆਪਣੇ ਬਾਰੇ ਜਾ ਕੇ ਦੱਸਿਆ ਵਾ, ਹਜੇ ਤੱਕ ਇਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ। ਹੁਣ ਤੀਸਰਾ ਮੇਰਾ ਫਸਟ ਟਾਈਮ ਆ ਜਿਹੜਾ ਮੈਂ ਪਰਸੋਂ ਖੇਡ ਕੇ ਆਇਆ, ਇਹ ਮੇਰਾ ਬਰੋਜ਼ ਜਿੱਤਿਆ ਮੈਂ ਆਹ ਵਾਲਾ ਜਿਹੜਾ ਪੈਰਾ ਬੈਡਮਿੰਟਨ ਦਾ ਹੈਗਾ ਵਾ, ਇਹਦੇ ਵਿੱਚ ਮੈਂ ਤੀਸਰੇ ਸਥਾਨ 'ਤੇ ਮੈਂ ਆਇਆ ਵਾਂ। ਹੁਣ ਮੈਂ ਬੇਨਤੀ ਕਰਦਾ ਭਗਵੰਤ ਮਾਨ ਜੀ ਨੂੰ ਕਿ ਹੁਣ ਹੀ ਧਿਆਨ ਦੇ ਦਿਓ, ਸਾਡੀ ਜੋ ਬਣਦੀ ਹੈ ਨੌਕਰੀ ਸਾਨੂੰ ਦਿੱਤੀ ਜਾਵੇ।
ਪਰ ਕਿਉਂ ਨਹੀਂ ਧਿਆਨ ਦਿੱਤਾ ਜਾਂਦਾ? ਇੱਕ ਤਰਫ ਜਿਹੜੀ ਰੋਜ਼ ਪੰਜਾਬ ਦੀ ਜਵਾਨੀ ਬਾਹਰ ਜਾ ਰਹੀ ਹੈ, ਦੂਸਰੀ ਤਰਫ ਸਰਕਾਰਾਂ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ ਕਿ ਅਸੀਂ ਵੱਡੇ ਪੱਧਰ ਤੇ ਜਿਹੜੇ ਖੇਡਾਂ ਦੇ ਵਿੱਚ ਲੋਕਾਂ ਨੂੰ ਪ੍ਰੋਤਸਾਹਨ ਕਰ ਰਹੇ ਹਾਂ, ਅਸੀਂ ਜਿਹੜੀ ਜਵਾਨੀ ਹੈ ਉਹਨੂੰ ਇਸ ਪੱਧਰ ਤੇ ਕਹਿ ਰਹੇ ਹਾਂ ਕਿ ਤੁਸੀਂ ਅੱਗੇ ਵਧੋ, ਆਪਣੀ ਖੇਡਾਂ ਦੇ ਵਿੱਚ ਨਾਂ ਬਣਾਓ, ਤੁਹਾਨੂੰ ਸਹੂਲਤਾਂ ਦਿੱਤੀਆਂ ਜਾਣਗੀਆਂ, ਲੇਕਿਨ ਇੰਨੇ ਢੇਰ ਲੈ ਕੇ, ਮੈਡਲ ਲੈ ਕੇ ਤੁਸੀਂ ਅੱਜ ਘਰੇ ਬੈਠੇ ਹੋ, ਫਿਰ ਦਿਲ ਦੁਖੀ ਹੁੰਦਾ ਕਿ ਅਸੀਂ ਤੇ ਘਰ ਬੈਠੇ ਹਾਂ, ਜਿਹੜੇ ਇੰਡੀਆ ਲੈਵਲ ਤੇ ਖੇਡ ਰਹੇ ਉਹਨਾਂ ਦੀ ਕਰੋੜਾਂ ਰੁਪਏ ਦੀਆਂ ਬੋਲੀਆਂ ਲੱਗ ਰਹੀਆਂ, ਅੱਜ ਵੀ ਆਈ ਪੀ ਐਲ 'ਚ ਕਰੋੜਾਂ ਰੁਪਏ ਦੇ ਪਲੇਅਰ ਵਿਕ ਗਏ।
ਹਾਂਜੀ, ਇਹ ਤਾਂ ਹੁਣ ਮਹਿਸੂਸ ਤਾਂ ਹੁੰਦਾ ਵਾ, ਫਿਰ ਵੀ ਅਸੀਂ ਆਪਣਾ ਮਨ ਪੱਕਾ ਕਰਕੇ ਰੱਖਿਆ ਆ, ਕੋਈ ਗੱਲ ਨਹੀਂ, ਕਿਸੇ ਟਾਈਮ ਤਾਂ ਕਦੀ ਤਾਂ ਸਰਕਾਰ ਸੁਣੂਗੀ। ਅਸੀਂ ਬਸ ਆਪਣਾ ਮਨ ਇਹ ਬਣਾਇਆ ਕਿ ਅਸੀਂ ਦੇਸ਼ ਦਾ ਨਾਂ ਰੋਸ਼ਨ ਕਰਨਾ ਹੀ ਕਰਨਾ, ਆਪਣੇ ਸ਼ਹਿਰ ਦਾ ਨਾਂ ਰੋਸ਼ਨ ਕਰਨਾ ਵਾ। ਇਸ ਮਕਸਦ 'ਤੇ ਅਸੀਂ ਖੇਡਣ ਜਾਂਦੇ ਹਾਂ, ਵਾਪਸ ਆ ਜਾਂਦੇ ਹਾਂ।
ਤੇ ਜਦੋਂ ਫਿਰ ਜਾਂਦੇ ਹੋ ਫਿਰ ਪਿੱਛੇ ਆਪਣੀ ਜਿਹੜੀ ਤੁਸੀਂ ਕੰਮ ਕੀ ਕਰਦੇ ਹੋ ਵੈਸੇ?
ਮੈਂ ਪ੍ਰਾਈਵੇਟ job ਕਰਦਾ ਵਾਂ। ਉਹ ਜਦੋਂ ਮੈਂ ਜਾਂਦਾ ਜੀ, ਉਹ ਵਿਦਆਊਟ ਪੇ ਹੀ ਜਾਂਦਾ, ਮੈਂ ਤਨਖਾਹ ਆਪਣੀ ਕਟਾ ਕੇ ਜਾਂਦਾ ਆਪਣੀ।
ਤੇ ਪਿੱਛੋਂ ਫਿਰ ਤਨਖਾਹ ਤਨਖਾਹ ਕੱਟਦੇ ਹੋਣੇ ਜਦੋਂ ਖੇਡ ਕੇ ਤੇ ਉੱਧਰੋਂ ਫਿਰ ਕੋਈ ਦਿੰ- ਦਿੰਦੇ ਆ ਮੈਚ ਦੀ ਪੇਮੈਂਟ ਹੁੰਦੀ ਤੁਹਾਡੇ ਪਲੇਅਰਾਂ ਦੀ?
ਨਹੀਂ, ਕੈਸ਼ ਪ੍ਰਾਈਜ਼ ਨਹੀਂ ਹੁੰਦਾ ਸਾਨੂੰ, ਬਸ ਸਰਟੀਫਿਕੇਟ ਔਰ ਮੈਡਲ ਮਿਲਦੇ ਸਾਨੂੰ।
ਉਦੋਂ ਕੀ ਫਾਇਦਾ ਫਿਰ ਫਰੇਮ 'ਚ ਲਿਆ ਕੇ ਲਾ ਦਿੰਦੇ ਹੋ, ਕੋਈ ਪੁੱਛਣ ਵੀ ਨਹੀਂ ਆਉਂਦਾ, ਕੋਈ ਮਾਨ ਸਨਮਾਨ ਨਹੀਂ ਮਿਲ ਰਿਹਾ ਸਮਾਜ ਦੇ ਵਿੱਚ, ਅੱਜ ਘਰ 'ਚ ਬੈਠੇ ਹੋ।
ਦੇਖੋ, ਬਸ ਆਸ ਹੀ ਹੈਗੀ ਆ ਕਿ ਸ਼ਾਇਦ ਸਰਕਾਰ ਸੁੱਤੀ ਪਈ ਸਰਕਾਰ ਆ, ਸ਼ਾਇਦ ਜਾਗ ਪਏ, ਸਾਡੇ ਵੱਲ ਧਿਆਨ ਦੇ ਦੇ, ਕਿਉਂਕਿ ਉਹਨਾਂ ਨੂੰ ਕਿੰਨੀ ਵਾਰੀ ਜਾ ਕੇ ਸਿਖਾਇਆ, ਸਾਡੇ ਵੀ ਛੋਟੇ ਬੱਚੇ ਹੈਗੇ ਆ, ਸਾਡਾ ਕਿਸ ਤਰ੍ਹਾਂ ਅਸੀਂ ਗੁਜ਼ਾਰਾ ਕਰੀਏ, ਜਾਂ ਸਾਨੂੰ ਵੀ ਦੱਸ ਦਿਓ, ਫਿਰ ਅਸੀਂ ਵੀ ਸਾਰੀ ਗੇਮ ਛੱਡ ਕੇ ਅਸੀਂ ਵੀ ਨਸ਼ਿਆਂ 'ਚ ਪੈ ਜਾਂਦੇ ਹਾਂ।
ਪਰ ਆਮ ਜਿਹੜੇ ਲੋਕ ਨੇ ਜਿਹੜੇ ਦੇਖ ਰਹੇ ਨੇ, ਉਹਨਾਂ ਨੂੰ ਤੇ ਇਹੀ ਲੱਗਦਾ ਵਾ ਕਿ ਸ਼ਾਇਦ ਜਿਹੜੇ ਪਲੇਅਰ ਬਣ ਜਾਂਦੇ ਆ, ਚਾਹੇ ਦਿਵਿਆਂਗ ਲੀਗ ਦੇ ਹੀ ਆ, ਉਹਨਾਂ ਨੂੰ ਸਰਕਾਰ ਵੱਲੋਂ ਸਹੂਲਤ ਬਹੁਤ ਹੈ, ਬੜੇ ਪੈਸੇ ਮਿਲਦੇ ਹੋਣੇ ਆ, ਜਿਵੇਂ ਫਲਾਈਟਾਂ ਦੇ ਵਿੱਚ ਜਾਂਦੇ ਹੋ, ਇਹ ਫਿਰ ਸਾਰਾ ਕੁਝ ਕਿੱਦਾਂ ਪੋਸੀਬਲ ਹੋ ਪਾਉਂਦਾ?
ਇਹ ਸਾਡਾ ਸਾਰਾ ਇਹ ਬੋਰਡ ਵੱਲੋਂ ਹੀ ਸਾਰਾ ਸਿਸਟਮ ਹੁੰਦਾ ਵਾ, ਉਸ ਦਾ ਸਰਕਾਰ ਵੱਲੋਂ ਕੋਈ ਨਹੀਂ ਕੀਤਾ ਜਾਂਦਾ ਪਿਆ।
ਹੂੰ ਤੇ ਤੁਹਾਨੂੰ ਕੋਈ ਖਰਚਾ ਨਹੀਂ ਮਿਲਦਾ ਮੈਚਾਂ ਦਾ? ਅੱਜ ਜਿਹੜੇ ਟੈਸਟ ਮੈਚ ਟੀ ਟਵੰਟੀ ਖੇਡਦੇ ਪਏ ਉਹਨਾਂ ਦੀਆਂ ਲੱਖਾਂ ਕਰੋੜਾਂ ਪੇਮੈਂਟਾਂ ਹੋ ਗਈਆਂ।
ਨਹੀਂ ਜੀ, ਕੋਈ ਨਹੀਂ ਮਿਲਦਾ। ਆਹ ਸਿਰਫ ਆਹ ਬੈਡਮਿੰਟਨ, ਪੈਰਾ ਬੈਡਮਿੰਟਨ ਜਿਹੜਾ ਹੁਣ ਹੋਇਆ ਸੀ ਪਰਸੋਂ ਤੇਈ ਨਵੰਬਰ ਨੂੰ, ਇਹਦੇ ਵਿੱਚ ਮੇਰਾ ਜਿਹੜਾ ਥਰਡ ਪ੍ਰਾਈਜ਼ ਆਇਆ, ਇਹਦੇ ਵਿੱਚ ਭਗਵੰਤ ਮਾਨ ਜੀ ਨੇ ਪੰਜ ਹਜ਼ਾਰ ਰੁਪਈਆ ਕੈਸ਼ ਪ੍ਰਾਈਜ਼ ਰੱਖਿਆ ਸੀ, ਉਹਦਾ ਵੀ ਅਸੀਂ ਮਤਲਬ ਚੈੱਕ ਅਜੇ ਆਉਣਾ ਵਾ, ਚੈੱਕ ਨਹੀਂ ਅਜੇ ਆਇਆ, ਬਾਕੀ ਇਹ ਮੈਡਲ ਦੇ ਦਿੱਤਾ ਉਹਨਾਂ ਨੇ।
ਹੂੰ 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 ਪਰ ਅੱਗੇ ਹੁਣ ਸੁਪਨਾ ਕੀ ਹੈ? ਕਿਉਂ ਇੰਨੀਆਂ ਤਸਵੀਰਾਂ ਪਹਿਲਾਂ ਦ- ਦਿਖਾਓ ਸਭ ਨੂੰ, ਕਿੱਥੇ ਕਿੱਥੇ ਮੈਚ ਖੇਡ ਕੇ ਆਏ ਹੋ ਤੇ ਕਿੱਥੇ ਕਿੱਥੇ ਕੋਈ ਸਕੋਰ, ਕੋਈ ਰਿਕਾਰਡਸ ਵੀ ਬਣਾਏ, ਕੋਈ ਵਿਕਟਾਂ ਵੀ ਲਈਆਂ ਨੇ ਅਜੇ ਤੱਕ?
ਹਾਂਜੀ, ਆਹ ਦੇਖੋ ਜੀ, ਆਹ ਮੇਰਾ ਜਿਹੜਾ ਸਕੋਰ ਹੈ, ਆਹ ਹੈਗਾ ਬੰਗਲਾਦੇਸ਼ ਬੰਗਾ ਬੰਧੂ international ਸਟੇਡੀਅਮ ਆ, ਜਿਹਦੇ ਵਿੱਚ ਮੈਂ ਦੋ ਵਿਕਟਾਂ ਲਈਆਂ ਜੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਆ ਜੀ ਆ ਮੈਂ ਨੇਪਾਲ ਗਿਆ ਸੀ, ਉਦੋਂ ਮੈਂ ਇੱਕ ਵਿਕਟ ਨਿਕਾਲੀ ਹੈ ਵਾਲੀ।
ਹੂੰ
ਠੀਕ ਹੈ ਜੀ, ਇਹ ਸਾਰਾ ਰਿਕਾਰਡ ਮੇਰੇ ਕੋਲ ਪ੍ਰੋਪਰ ਹੈਗਾ। ਆਹ ਸਾਰੀ ਐਡ ਇਹ ਸਾਰੀ ਇੰਟਰ ਹਾਂ, ਚਾਰ international ਖੇਡੇ ਆ, ਦੋ ਨੈਸ਼ ਜੋ international ਰੂਲ ਹੈਗਾ ਸਾਡਾ ਸੇਮ ਉਹੀ ਰੂਲ ਹੈਗਾ, ਉਹੀ ਬੋਲ ਹੈਗੀ ਆ, ਉਹੀ ਸਾਡਾ ਬੈਟ ਆ, ਓਨੀ ਗਰਾਊਂਡ ਹੈਗੀ ਆ, ਕੋਈ ਡਿਫਰੈਂਟ ਨਹੀਂ ਹੈਗਾ।
ਇਹ international ਮੈਚ ਸਾਰੇ ਖੇਡੇ ਨੇ ਤੁਸੀਂ ਤੇ ਬਾਉਂਡਰੀਆਂ ਵੀ ਹੁੰਦੀਆਂ ਫਿਰ ਉਹ international ਮੈਚ ਦੇ ਰੂਲ ਹੁੰਦੇ, ਬਾਲ ਵੀ ਉਹੀ।
ਬਸ ਡਿਫਰੈਂਟ ਇਹ ਹੈਗਾ ਵਾ ਅਸੀਂ ਫਿਜ਼ੀਕਲ ਹੈਗੇ ਆ ਅਤੇ ਉਹ ਜਨਰਲ ਹੈਗੇ ਆ, ਬਸ ਇਹੀ ਫਰਕ ਰੱਖਦੀ ਪਈ ਸਰਕਾਰ। ਸਾਨੂੰ ਇਹ ਨਹੀਂ ਸਮਝ ਆਉਂਦੀ ਕਿਉਂ ਇਹ ਫਰਕ ਰੱਖ ਰਹੀ ਸਰਕਾਰ।
ਪਰ ਫਿਰ ਤੁਹਾਨੂੰ ਤੇ ਜ਼ਿਆਦਾ ਸਹੂਲਤ ਹੋਣੀ ਚਾਹੀਦੀ, ਉਹ ਚੰਗੇ ਭਲੇ ਸਰੀਰਾਂ ਦੇ ਨਾਲ ਜੇ ਸਕੋਰ ਮਾਰ ਸਕਦੇ, ਖੇਡ ਸਕਦੇ ਆ, ਤੁਸੀਂ ਦਿਵਿਆਂਗ ਹੋ ਕੇ ਸਕੋਰ ਮਾਰਦੇ ਹੋ ਤੇ ਤੁਹਾਨੂੰ ਤੇ ਸਹੂਲਤ ਜ਼ਿਆਦਾ ਹੋਣੀ ਚਾਹੀਦੀ, ਪੇਮੈਂਟ ਜ਼ਿਆਦਾ ਹੋਣੀ ਚਾਹੀਦੀ।
ਦੇਖੋ ਜੀ, ਅਸੀਂ ਕਿਸੇ ਮਤਲਬ ਬੜੀ ਵਾਰੀ ਆਪਣੇ ਵੱਲੋਂ ਲੈਟਰ ਲਿਖ ਕੇ ਦੇ ਦਿੱਤੀ ਆ ਸਰਕਾਰਾਂ ਨੂੰ ਵੀ, ਪਰ ਡੀ ਸੀ ਸਾਹਿਬ ਨੂੰ ਵੀ, ਹਜੇ ਤੱਕ ਕੋਈ ਸਹੂਲਤ ਐਸੀ ਨਹੀਂ ਮਿਲੀ ਕੋਈ। ਜੋ ਸਰਕਾਰ ਵੱਲੋਂ ਇੰਨਾ ਫੰਡ ਆਉਂਦਾ ਜਾਂ ਇੰਨੀ ਡਾਈਟ ਵਗੈਰਾ ਆਉਂਦਾ, ਉਹ ਵੀ ਨਹੀਂ ਸਾਨੂੰ ਪ੍ਰੋਵਾਈਡ ਹੋ ਰਹੀ।
ਹੂੰ। ਤੇ ਫਿਰ ਜਿਹੜੀ ਜਵਾਨੀ ਬਾਹਰ ਜਾ ਰਹੀ ਹੈ, ਫਿਰ ਮੰਨਦੇ ਹੋ ਜਾਇਜ਼ ਤੀਹ ਤੀਹ ਲੱਖ ਰੁਪਇਆ ਲਗਾ ਕੇ ਵਿਦੇਸ਼ਾਂ ਵੱਲ ਜਾ ਰਹੇ ਆ, ਸਾਡੇ ਘਰਾਂ ਦੇ ਘਰ ਖਾਲੀ ਹੋ ਰਹੇ ਆ, ਅੱਜ ਮਾਂ ਪਿਓ ਪਿੱਛੇ ਮਰ ਜਾਂਦੇ ਆ ਤੇ ਬੱਚਿਆਂ ਕੋਲ ਮੋਢਾ ਦੇਣ ਤੱਕ ਨਹੀਂ ਆਇਆ ਜਾਂਦਾ, ਵਿਦੇਸ਼ਾਂ ਦੇ ਵਿੱਚ ਵੀ ਹਾਰਟ ਅਟੈਕ ਆ ਰਹੇ ਨੌਜਵਾਨਾਂ ਨੂੰ ਟੈਨਸ਼ਨਾਂ ਦੇ ਨਾਲ।
ਦੇਖੋ ਜੀ, ਮੇਰੇ ਹਿਸਾਬ ਨਾਲ ਤਾਂ ਫਿਰ ਜਿਹੜੀ ਇਹ ਬੱਚੇ ਆਪਣਾ ਮਤਲਬ ਫੈਸਲਾ ਲੈ ਰਹੇ ਆ ਕਿ ਅਸੀਂ ਬਾਹਰ ਚੱਲ ਜਾਈਏ, ਜੇ ਤੀਹ ਲੱਖ ਰੁਪਇਆ ਦੇ ਕੇ ਜਾ ਵੀ ਰਹੇ ਆ ਭਾਵੇਂ ਕਿਤੋਂ ਫੈ ਫੜ ਕੇ, ਉਹਨਾਂ ਨੂੰ ਉਮੀਦ ਤਾਂ ਹੈਗੀ ਨਾ ਕਿ ਪੰਜ ਸਾਲਾਂ ਤੋਂ ਬਾਅਦ ਅਸੀਂ ਆਪਣਾ ਤੀਹ ਲੱਖ ਪੂਰਾ ਕਰ ਲਾਂਗੇ। ਇਹ ਸਰਕਾਰ ਨੂੰ ਇੱਕ ਕੀ ਕਰੇਗੀ ਜਦੋਂ ਇਹਨੇ ਸਰਟੀਫਿਕੇਟ ਵਿਖਾਤੇ ਆ ਅਤੇ ਉਸ ਤੋਂ ਬਾਅਦ ਬੱਚਿਆਂ ਨੇ ਬਾਹਰ ਹੀ ਜਾਣਾ ਵਾ, ਕਿ ਇਹ ਨਸ਼ੇ ਹੀ ਇਸ ਤਰ੍ਹਾਂ ਕਰਨੇ ਆ। ਸਰਕਾਰ ਨੂੰ ਇਹੀ ਚਾਹੀਦਾ ਵਾ ਕਿ ਜੇ ਬੱਚੇ ਇੱਕ ਪਾਸੇ ਕਹਿੰਦੀ ਵੀ ਬਾਹਰ ਨਹੀਂ ਭੇਜਣੇ, ਫਿਰ ਬਾਹਰ ਤਾਂ ਹੀ ਰੁਕਣਗੇ ਜਿਸ ਤਰ੍ਹਾਂ ਸਾਡੇ ਵੱਲ ਵੇਖਣਗੇ, ਅਸੀਂ ਦੱਸਾਂਗੇ ਸਾਨੂੰ ਦੇਖੋ ਅਸੀਂ ਖੇਡ ਕੇ ਆਏ ਹਾਂ, ਅਸੀਂ ਨੌਕਰੀ ਮਿਲੀ ਆ, ਤੁਸੀਂ ਵੀ ਖੇਡੋਗੇ ਤੁਹਾਨੂੰ ਵੀ ਨੌਕਰੀ ਮਿਲੂਗੀ। ਪਰ ਸਾਨੂੰ ਕੁਛ ਮਿਲਦਾ ਨਹੀਂ ਪਿਆ ਅਤੇ ਅਸੀਂ ਦੂਜਿਆਂ ਨੂੰ ਕਿੱਦਾਂ ਦੱਸਾਂਗੇ।
ਕੋਈ ਇੱਕ ਵਾਰ ਐਮ ਐਲ ਏ ਬਣ ਜੇ, ਐਮ ਪੀ ਬਣ ਜੇ, ਉਹਦੀ ਸਾਰੀ ਸਾਰੀ ਉਮਰ ਪੈਨਸ਼ਨਾਂ ਚੱਲਦੀਆਂ, ਤੁਹਾਡੀ ਪੈਨਸ਼ਨ ਵੀ ਨਹੀਂ ਕੋਈ?
ਕੋਈ ਪੈਨਸ਼ਨ ਨਹੀਂ ਜੀ, ਪੈਨਸ਼ਨ ਕੀ ਦੇਣੀ ਇਹਨਾਂ ਨੇ, ਜਦੋਂ ਮੈਂ ਜਾਂਦਾ ਖੇਡਣ ਉਦੋਂ ਮੇਰੀ ਤਨਖਾਹ ਵੀ ਕੱਟੀ ਜਾਂਦੀ ਹੈ। ਆ ਕੇ ਬਸ ਸਰਟੀਫਿਕੇਟ ਅਸੀਂ ਦਿਖਾਈਦਾ ਵਾ ਅਤੇ ਬਾਕੀ ਸਰਕਾਰ ਕੁਛ ਨਹੀਂ ਸੁਣਦੀ ਪਈ ਅਜੇ।
ਤੁਹਾਡੇ ਭਰਾ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਇੰਨੇ ਇੰਨੇ ਮੈਚ ਖੇਡ ਕੇ ਵੀ ਅੱਜ ਤੁਹਾਡੇ ਭਰਾ ਘਰ ਬੈਠੇ, ਦਿਲ ਦੁਖੀ ਹੁੰਦਾ ਹੋਊਗਾ ਤੁਹਾਡਾ?
ਬਹੁਤ ਸਰ, ਬਹੁਤ ਹੁੰਦਾ। ਦੇਖੋ ਜੀ, ਤਿੰਨ ਸਰਕਾਰ ਆਪਾਂ ਹੰਢਾ ਲੀਆਂ। ਦੋ ਹਜ਼ਾਰ ਚੌਦਾਂ 'ਚ ਇਹਨਾਂ ਨੇ ਮੈਚ ਸ਼ੁਰੂ ਕੀਤੇ ਸੀਗੇ, ਉਦੋਂ ਸੀ ਅਕਾਲੀਆਂ ਸਰਕਾਰ, ਨੈਕਸਟ ਕਾਂਗਰਸ ਦੀ ਆਈ, ਹੁਣ ਆਮ ਪਾਰਟੀ ਸਰਕਾਰ ਆ। ਚਲੋ ਆਮ ਪਾਰਟੀ ਦੇ ਕਹਿਣ ਦੇ ਜਿਸ ਤਰ੍ਹਾਂ ਉਹ ਕਹਿੰਦੀ ਹੈ ਕਿ ਪਹਿਲੀਆਂ ਸਰਕਾਰਾਂ ਨਿਕੰਮੀਆਂ ਸੀ, ਇਹਨਾਂ ਦੀ ਮੰਨ ਲੈਂਦੇ ਆ ਕਿ ਉਹਨਾਂ ਨੇ ਨਾ ਕਿਸੇ ਵੱਲ ਧਿਆਨ ਦੇ ਜਾਂ ਮਤਲਬ ਕਿ ਯੂਥ ਵੱਲ ਧਿਆਨ ਹੀ ਨਹੀਂ ਦਿੱਤਾ, ਆਪਣੀ ਜਵਾਨੀ ਸਾਰੀ ਰੋਲ ਕੇ ਰੱਖਤੀ, ਉਹਨਾਂ ਦਾ ਕਹਿਣਾ ਆਮ ਪਾਰਟੀ ਦਾ। ਉਹਨਾਂ ਤੇ ਮਾਨੇ ਤੁਸੀਂ ਕੀ ਕਰ ਰਹੇ ਜੇ? ਦੇਖੋ ਜੀ, ਆਪਣੇ ਤਰਨਤਾਰਨ ਦੇ ਐਮ ਐਲ ਏ ਸਾਹਿਬ ਆ, ਆਪਣੇ ਐਮ ਪੀ ਸਾਹਿਬ ਵੀ ਆ, ਅੱਜ ਤੱਕ ਕੋਈ ਵੀ ਇੱਕ ਸਿੰਗਲ ਪਰਸਨ ਜਿਹੜਾ ਪੋਲੀਟੀਕਲ ਪਰਸਨ ਆ, ਸਾਨੂੰ ਨਹੀਂ ਪੁੱਛਣ ਆਇਆ ਕਿ ਹਾਂਜੀ ਜੀ ਤੁਹਾਡਾ ਬੇਟਾ ਪਲੇਅਰ ਹੈ, ਉਹਨੂੰ ਕੋਈ ਪ੍ਰੋਤਸਾਹਨ ਦੇਣ ਆਇਆ ਹੀ ਨਹੀਂ, ਪ੍ਰਮੋਟ ਕਰਨ ਹੀ ਨਹੀਂ ਆਇਆ। ਈਵਨ then ਕੋਈ ਆਪਣਾ ਸਰਕਾਰੀ ਅਫਸਰ ਲਾਈਕ ਐਸਡੀਐਮ, ਡੀਸੀ ਸਾਹਿਬ ਨਹੀਂ ਆਏ। ਖੁਦ ਇਹ ਚੱਲ ਕੇ ਜਾਂਦਾ ਜੀ ਉੱਥੇ, ਉਹਨਾਂ ਨੂੰ ਆਪ ਜਾ ਕੇ ਦੱਸਦਾ ਜੀ ਕਿ ਮੈਂ ਪਲੇਅਰ ਹਾਂ ਜੀ, ਮੈਂ ਫਿਜ਼ੀਕਲ ਹੈਂਡੀਕੈਪਡ ਇੰਡੀਆ ਦਾ ਪਲੇਅਰ ਹਾਂ, ਮੈਂ international ਮੈਚ ਖੇਡੇ ਆ। ਉੱਥੇ ਬਸ ਉਹ ਇਹਦੀ ਹੀ ਟਰੋਫੀ ਲੈ ਕੇ ਇਹਨੂੰ ਸਨਮਾਨਿਤ ਕਰ ਦਿੰਦੇ ਆ, ਕੋਲੋਂ ਕੁਛ ਨਹੀਂ ਦਿੰਦੇ, ਫੋਟੋਆਂ ਕਰਾ ਲੈਂਦੇ, ਬਸ ਆਪਣਾ ਨਾਮ ਕਰ ਲੈਂਦੇ ਕਿ ਡੀਸੀ ਸਾਹਿਬ ਨੇ ਮੁੰਡੇ ਨੂੰ ਸਨਮਾਨਿਤ ਕੀਤਾ, that's all.
ਫੋਟੋਆਂ ਕਰਾ ਲੈਂਦੇ।
M P ਆਪਣੇ ਐਮ ਐਲ ਏ ਸਾਹਿਬ ਅੱਜ ਤੱਕ ਨਹੀਂ ਆਏ। ਈਵਨ then ਆਪਣੇ ਮੁਹੱਲੇ ਦਾ ਐਮ ਸੀ ਐਮ ਸੀ ਕੋਈ ਮੋਹਤਬਰ ਬੰਦਾ ਨਹੀਂ ਅੱਜ ਤੱਕ ਇੱਥੇ ਆਇਆ ਜੀ। ਮੈਂ ਇਹ ਦੇਖ ਰਿਹਾ, ਬਹੁਤ ਮਤਲਬ ਕਿ ਮਨ ਦੁਖੀ ਹੁੰਦਾ ਹੈ ਕਿ ਸਰਕਾਰਾਂ ਕਹਿੰਦੀਆਂ ਕਿ ਜਵਾਨੀ ਬਾਹਰ ਨਹੀਂ ਜਾਣ ਦੇਣੀ, ਜਵਾਨੀ ਨਸ਼ੇ ਨਹੀਂ ਜਾਣ ਦੇਣੀ। ਹੁਣ ਆਪਾਂ ਦੇਖ ਰਹੇ ਹਾਂ ਕਿ ਕਬੱਡੀ ਦੇ ਕਿੱਡੇ ਨਾਮੀ ਨਾਮੀ ਪਲੇਅਰ ਨਸ਼ੇ ਦੇ ਵਿੱਚ ਰੁਲ ਚੁੱਕੇ ਵਿਚਾਰੇ। ਕਿਉਂ? ਕਿਉਂਕਿ ਸਰਕਾਰਾਂ ਨੇ ਸਾਂਭਿਆ ਹੀ ਨਹੀਂ। ਹੁਣ ਦੇਖੋ ਇੱਕ ਪਲੇਅਰ ਆ, ਹੁਣ ਇਹਨਾਂ ਨੇ ਕ੍ਰਿਕਟ ਛੱਡ ਕੇ ਬੈਡਮਿੰਟਨ ਵੀ ਇਹਨਾਂ ਦੀ ਗੇਮ ਹੈ। ਪਰਸੋਂ ਹੋਈਆਂ ਵਤਨ ਪੰਜਾਬ ਦੀਆਂ ਖੇਡਾਂ ਤੇਈ ਨਵੰਬਰ ਨੂੰ, ਉਹਦੇ ਵਿੱਚ ਉਹਨਾਂ ਨੇ ਬ੍ਰੌਂਜ਼ ਦੇ ਵਿੱਚ ਥਰਡ ਪੋਜੀਸ਼ਨ ਹਾਸਲ ਕੀਤੀ ਹੈ। ਹੁਣ ਦੇਖੋ ਪੰਜਾਬ ਮੰਨ ਲਿਆ international ਜਿਹੜਾ ਇੱਕ ਇਹਨਾਂ ਦਾ ਕਹਿਣਾ ਹੁੰਦਾ ਵਾ ਕਿ ਤੁਸੀਂ ਨੈਸ਼ਨਲ ਲੈਵਲ 'ਤੇ ਖੇਡੇ ਜੇ, ਇਹ ਸੈਂਟਰ ਦਾ ਕੰਮ ਆ ਜੀ, ਉਹ ਸੈਂਟਰ ਦੇਖੇ, ਬਟ ਸਟੇਟ ਦਾ ਮੁੰਡਾ, ਪੰਜਾਬ ਦਾ ਇੱਕ ਛੋਟੇ ਜਿਹੇ ਸ਼ਹਿਰ ਮਤਲਬ ਕਸਬੇ ਦਾ ਮੁੰਡਾ ਆਪਣਾ ਨਾਮ ਰੋਸ਼ਨ ਕਰ ਰਿਹਾ, ਉਹਦੇ ਵੱਲ ਤੁਸੀਂ ਦੇਖਣਾ, ਬੱਚਾ ਤੁਹਾਡਾ, ਪੰਜਾਬ ਆਪਣਾ, ਸਾਡੇ ਪੰਜਾਬ ਦੀ government ਦੇਖਣਾ। ਪਰ ਅੱਜ ਬਿਲਕੁਲ ਪੈਂਦੀ ਹੈ ਸਰ, ਵੋਟਾਂ ਵੀ ਪੈਂਦੀਆਂ, ਸਭ ਕੁਝ ਪੈਂਦਾ, ਬਟ ਪੰਜਾਬ ਮਤਲਬ ਕਿ ਮੈਂ ਦੇਖਿਆ ਭਗਵੰਤ ਮਾਨ ਸਾਹਿਬ ਜਿਹੜੇ ਦਾਅਵੇ ਕਰਦੇ ਨਾ ਕਿ ਮੈਂ ਜਵਾਨੀ ਰੋਕਤੀ ਆ, ਮੈਂ ਪਰਸੋਂ ਦੇਖ ਰਿਹਾ ਸੀ ਚੀਮਾ ਸਾਹਿਬ ਦਾ ਬਿਆਨ ਆਇਆ ਸੀਗਾ ਕਿ ਅਸੀਂ ਜਵਾਨੀ ਸਾਡੇ ਹੁਣ ਜਿਹੜੇ ਹੈਗੇ ਕਾਲਜ ਔਰ ਯੂਨੀਵਰਸਿਟੀਆਂ ਭਰ ਗਈਆਂ।
ਵੋਟਾਂ ਵੋਟਾਂ ਤੇ ਇਹਨਾਂ ਦੀ ਵੀ ਪੈਂਦੀ ਹੋਣੀ ਹੈ।
ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵਾਂ, ਸਰ ਤੁਹਾਡੀਆਂ ਯੂਨੀਵਰਸਿਟੀਆਂ ਦੱਸਾਂ ਕਿਉਂ ਭਰੀਆਂ ਵਾ? ਕਿਉਂਕਿ ਕੈਨੇਡਾ ਨੇ ਤੁਹਾਨੂੰ ਬੰਦ ਕਰਤਾ ਆਉਣ ਲਈ। ਕੈਨੇਡਾ ਨੇ ਕਹਿ ਤਾ ਹੁਣ ਅਸੀਂ ਸਟੂਡੈਂਟ ਨਹੀਂ ਲੈਣੇ ਤੁਹਾਡੇ, ਤਾਂ ਤੁਹਾਡੀਆਂ ਯੂਨੀਵਰਸਿਟੀਆਂ ਬੰਦ ਹੋਈ ਭਰਨੀਆਂ ਸ਼ੁਰੂ ਹੋਈਆਂ ਵਾ। ਸੈਕਿੰਡਲੀ ਉਹਨਾਂ ਨੇ ਡਿਗਰੀ ਕੰਪਲਸਰੀ ਕਰਤੀ ਹੈ। ਪਹਿਲੋਂ ਪਲੱਸ ਟੂ ਤੋਂ ਬਾਅਦ ਬੱਚਾ ਬਾਹਰ ਚਲ ਜਾਂਦਾ ਸੀ, ਆਪਣੇ ਕਾਲਜ ਜਿਹੜੇ ਬੰਦ ਹੋ ਜਾਂਦੇ ਸੀਗੇ। ਇਸ ਕਰਕੇ ਭਰੇ ਸਰ, ਲੋਕਾਂ ਨੂੰ ਗੁੰਮਰਾਹ ਨਾ ਕਰੋ। ਇੱਕ ਪਲੇਅਰ ਆ, ਉਹਨੂੰ ਆ ਕੇ ਪ੍ਰੋਤਸਾਹਨ ਦਿਓ, ਪ੍ਰਮੋਟ ਕਰੋ, ਬੇਟਾ ਤੂੰ ਕੀਤਾ ਵੈਰੀ ਗੁੱਡ, ਉਹਨੂੰ ਥੋੜ੍ਹੀ ਜਿਹੀ।
ਅੱਜ ਆਈ ਪੀ ਐਲ ਚੱਲ ਰਿਹਾ, ਕਰੋੜਾਂ ਦੀਆਂ ਬੋਲੀਆਂ ਲੱਗੀਆਂ ਨੇ।
ਸਰ ਮੈਂ ਅੱਜ ਦੇਖ ਰਿਹਾ ਅਰਸ਼ਦੀਪ ਸਿੰਘ ਪੰਜਾਬ ਦੇ ਹੈਗੇ ਕੋਈ, ਉਹਨਾਂ ਦੀ ਅਠਾਰਾਂ ਕਰੋੜ ਦੀ ਬੋਲੀ ਲੱਗੀ ਆਈ ਪੀ ਐਲ 'ਚ।
ਸ਼੍ਰੇਅਸ ਅਈਅਰ ਸਾਢੇ
ਛੱਬੀ ਕਰੋੜ ਦੇ ਵਿਕੇ ਜੀ। ਵੇਖੋ, ਮੈਂ ਅਸੀਂ ਨਹੀਂ ਕਹਿੰਦੇ ਇਹਨਾਂ ਨੂੰ ਛੱਬੀ ਕਰੋੜ ਤੋਂ ਅਠਾਰਾਂ ਕਰੋੜ ਦੋ, ਇਹਨਾਂ ਦਾ ਬਣਦਾ। ਇੱਕ ਪ੍ਰਾਈਵੇਟ job ਕਰ ਰਹੇ ਆ, ਇਹਨਾਂ ਦੀ government job ਤਾਂ ਕਰ ਦਿੱਤੀ ਜਾਵੇ। ਤੁਸੀਂ ਨਹੀਂ ਦੇ, ਤੁਹਾਡੇ ਕੋਲ ਫੰਡ ਹੀ ਨਹੀਂ ਹੈਗਾ ਮੰਨ ਲਿਆ, ਉਹਨਾਂ job ਤਾਂ government ਕਰੋ ਕਮ ਸੇ ਕਮ। ਆਪਣੇ ਇਹਨਾਂ ਦੇ ਦੋ ਬੱਚੇ ਆ ਜੀ, ਮਿਸਿਸ ਬੱਚੇ ਆ, ਸਾਰਾ ਕੰਮ ਘਰ ਇਹਨਾਂ ਭਾਰ ਇਹਨਾਂ ਦੇ ਸਿਰ ਤੇ ਆ। ਹੁਣ ਦੇਖੋ, ਜਿਸ ਇਹ ਆਪਣਾ ਕਮਾਉਣਗੇ ਨਹੀਂ ਤੇ ਆਪਣੀ ਕ- ਖੇਡ ਵੱਲ ਕਿੱਥੋਂ ਧਿਆਨ ਦੇਣਗੇ? ਬੰਦਾ ਕਮਾਊਗਾ ਤਾਂ ਖੇਡ ਵੱਲ ਤਾਂ ਧਿਆਨ ਨਹੀਂ ਦਿੱਤਾ ਜਾਂਦਾ। ਮੈਂ ਸਰਕਾਰ ਅੱਗੇ ਰਿਕੁਐਸਟ ਕਰਨਾ ਚਾਹੁੰਦਾ ਵਾਂ, ਅਪੀਲ ਵੀ ਕਰਨਾ ਚਾਹੁੰਦਾ ਆਪਣੇ ਐਮ ਪੀ ਸਾਹਿਬ ਨੂੰ, ਐਮ ਐਲ ਏ ਸਾਹਿਬ ਨੂੰ ਕਿ ਸਰ, ਥੋੜ੍ਹੀ ਜਿਹੀ ਤੁਹਾਨੂੰ ਗੁਜ਼ਾਰਿਸ਼ ਆ ਕਿ ਜੇ ਤੁਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਜੇ ਨਾ, ਇਹੋ ਜਿਹੇ ਪਲੇਅਰਾਂ ਨੂੰ ਪ੍ਰੋਤਸਾਹਿਤ ਕਰੋਗੇ ਤੇ ਪਲੇਅਰ ਵਧਣਗੇ ਔਰ ਆਪਣੀ ਜਵਾਨੀ ਨਸ਼ੇ ਤੋਂ ਮੁਕਤ ਹੋ ਸਕਦੀ ਆ। ਥੋੜ੍ ਤੁਸੀਂ ਕਹਿੰਦੇ ਨਾ, ਨੋ ਡਾਊਟ ਤੁਸੀਂ ਕੰਮ ਵਧੀਆ ਕਰ ਰਹੇ ਜੇ, ਪਰ ਕੰਮਾਂ ਦੇ ਨਾਲ ਨਾਲ ਜਿਹੜਾ ਪਲੇਅਰ ਬਣਦਾ ਉਹਨੂੰ ਬਣਦਾ ਮਾਨ ਸਨਮਾਨ ਵੀ ਦਿਓ। ਕੰਮ ਅੱਜ ਦੇਖੋ ਜੀ, ਅੱਜ ਤੱਕ ਮੇਰੇ ਹਿਸਾਬ ਨਾਲ ਕੋਈ ਪੋਲੀਟੀਕਲ ਪਰਸਨ ਸਾਡੇ ਕੋਲ ਚੱਲ ਕੇ ਨਹੀਂ ਜੀ ਆਇਆ। ਹੁਣ ਆ ਬ੍ਰੌਂਜ਼ ਜਿੱਤਿਆ ਵਾ, ਤੁਹਾਡੇ ਚੈਨਲ ਦੇ ਮਾਧਿਅਮ ਦੇਖ ਲੈਂਦੇ ਆ ਕਿੰਨੇ ਦਿਨਾਂ 'ਚ ਕਿਹੜਾ ਪੋਲੀਟੀਕਲ ਪਰਸਨ ਜਾਂ ਕੋਈ government EMPLOYEE ਜਿਹੜਾ ਗਜ਼ਟਿਡ ਅਫਸਰ ਇਹਨਾਂ ਨੂੰ ਆ ਕੇ ਸਨਮਾਨ ਦਿੰਦਾ, ਉਹ ਤੁਹਾਨੂੰ ਪਤਾ ਲੱਗ ਹੀ ਜਾਣਾ ਜੀ। ਤੁਸੀਂ ਨਾਲ ਹੀ ਆਉਣਾ ਉਹਨਾਂ ਦੇ, ਕਿਉਂਕਿ ਤੁਹਾਨੂੰ ਪਹਿਲਾਂ ਹੀ ਫੋਨ ਕਰਦੇ ਆ ਮੀਡੀਆ ਨੂੰ ਕਿ ਅਸੀਂ ਜਾ ਰਹੇ, ਆ ਜਾਓ, ਕਿਉਂਕਿ ਮੀਡੀਆ ਤੋਂ ਹੀ ਉਹਨਾਂ ਨੇ ਪਪੂਲਰ ਹੋਣਾ ਹੁੰਦਾ। ਇਹ ਚੀਜ਼ ਦੇਖਦੇ ਆ ਜੀ ਹੁਣ ਕਦੋਂ ਕਰਦੇ ਆ।
ਧੰਨਵਾਦ। ਬਿਲਕੁਲ, ਜਾਂਦੇ ਜਾਂਦੇ ਆਪਣਾ ਨਾਮ ਸ਼ੇਅਰ ਕਰ ਦਿਓ, ਆਪਣਾ ਨੰਬਰ ਐਡਰੈਸ ਸ਼ੇਅਰ ਕਰ ਦਿਓ ਕਿ ਜੇ ਸ਼ਾਇਦ ਕਿਸੇ ਨੇ ਕੋਈ ਸਰਕਾਰੀ ਦਾਇਰੇ ਚੋਂ ਜਾਂ ਕੋਈ ਆਮ ਵਿਅਕਤੀ ਵੀ ਤੁਹਾਨੂੰ ਮਿਲਣਾ ਚਾਹੁੰਦਾ, ਮੈਚ ਖਿਡਾਉਣਾ ਚਾਹੁੰਦਾ, ਕਿੱਦਾਂ ਮਿਲ ਸਕਦਾ?
ਮੇਰਾ ਨਾਮ ਰਿਤੇਸ਼ ਵਾਲੀਆ ਜੀ, ਅੱਡਾ ਬਾਜ਼ਾਰ ਤਰਨਤਾਰਨ ਮੇਰੀ ਮੇਨ ਬਾਜ਼ਾਰ ਦੇ ਵਿੱਚ ਰਿਹਾਇਸ਼ ਹੈਗੀ ਹੈ ਜੀ। ਮੇਰਾ mobile number nine eight seven two one zero one double zero seven. ਜਦੋਂ ਵੀ ਮੈਨੂੰ ਕੋਈ ਸੰਪ- ਬੁਲਾਏਗਾ, ਮੈਂ ਉਸੇ ਵੇਲੇ ਆਪ ਚੱਲ ਖੁਦ ਚੱਲ ਕੇ ਚੱਲ ਜਾਵਾਂਗਾ।
ਸੋ ਬਿਲਕੁਲ ਮੰਗ ਕੀਤੀ ਗਈ ਹੈ ਸਰਕਾਰਾਂ ਵੱਲੋਂ, ਆਮ ਲੋਕਾਂ ਵੱਲੋਂ ਵੀ ਕਿ ਜੇ ਇੱਕ ਤਰਫ ਆਈਪੀਐਲ ਦੇ ਵਿੱਚ ਤੇ ਕ੍ਰਿਕਟ ਇੰਡੀਆ ਦੇ ਵਿੱਚ ਜੇ ਕਰੋੜਾਂ ਰੁਪਏ ਦੀਆਂ ਬੋਲੀਆਂ ਲੱਗ ਸਕਦੀਆਂ ਨੇ, ਤੇ ਕਿਉਂ ਜਿਹੜੇ ਆਮ ਲੋਕ ਨੇ, ਜਿਹੜੇ ਘਰਾਂ 'ਚ ਬੈਠੇ ਨੇ, ਛੋਟੇ ਸ਼ਹਿਰਾਂ ਤੋਂ ਆਉਂਦੇ ਨੇ, ਦਿਵਿਆਂਗ ਨੇ, ਤੇ ਉਹਨਾਂ ਨੂੰ ਕਿਉਂ ਨਹੀਂ ਸਹੂਲਤਾਂ ਦਿੱਤੀਆਂ ਜਾ ਸਕਦੀਆਂ? ਕਿਉਂ ਨਹੀਂ ਉਹਨਾਂ ਨੂੰ government ਜੌਬਸ ਦਿੱਤੀਆਂ ਜਾ ਸਕਦੀਆਂ ਜਾਂ ਉਹਨਾਂ ਦਾ ਕਿਉਂ ਨਹੀਂ ਸੁਧਾਰ ਕੀਤਾ ਜਾ ਸਕਦਾ? ਵੱਡੇ ਸਵਾਲ ਖੜੇ ਕੀਤੇ ਗਏ ਨੂੰ ਦੇਖਣਾ ਹੋਵੇਗਾ ਕਿ ਕਿੰਨੀ ਕੁ ਜਿਹੜੀਆਂ ਸਰਕਾਰਾਂ ਨੇ ਸੁਚੇਤ ਹੁੰਦੀਆਂ ਨੇ ਇਸ ਮੁੱਦੇ ਦੇ ਉੱਪਰ। ਤੁਸੀਂ ਦੇਖ ਰਹੇ ਹੋ On Air, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਵੰਸ਼ ਦੇ ਨਾਲ।